ਸਵੇਰੇ ਉੱਠਦੇ ਸਾਰ ਖਾਲੀ ਪੇਟ ਜੇਕਰ ਤੁਸੀਂ ਰਾਤ ਭਰ ਭਿੱਜੇ ਹੋਏ ਕਾਲੇ ਛੋਲੇ ਅਤੇ ਨਾਲ ਭਿੱਜੀ ਹੋਈ ਸੋਗੀ ਖਾ ਲੈਂਦੇ ਹੋ ਨਾ, ਤਾਂ ਤੁਹਾਨੂੰ ਇਸ ਦੇ ਢੇਰੋਂ ਹੀ ਫਾਇਦੇ ਮਿਲਣ ਵਾਲੇ ਨੇ। ਸੋ ਇਹ ਜੋ ਮੈਂ ਤੁਹਾਨੂੰ ਅੱਜ ਦੱਸਣ ਜਾ ਰਹੀ ਹਾਂ, ਇਸ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਸੁਣ ਲਓ, ਸਮਝ ਲਓ, ਕਿਉਂਕਿ ਦੇਖੋ, Protein ਸੋਰਸ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਜਿਹੜੇ ਵੈਜੀਟੇਰੀਅਨ ਸੋਰਸ ਦੇ ਵਿੱਚ ਕਾਲੇ ਛੋਲੇ ਬਹੁਤ ਬਿਹਤਰੀਨ ਆਪਸ਼ਨ ਅਸੀਂ ਮੰਨ ਸਕਦੇ ਹਾਂ Protein ਕੰਪਲੀਟ ਕਰਨ ਲਈ ਸਾਡੀ ਬਾਡੀ ਦੇ ਵਿੱਚ। ਤੇ ਜਦੋਂ ਅਸੀਂ ਖਾਲੀ ਪੇਟ ਖਾਣ ਦੀ ਕਿਸੇ ਚੀਜ਼ ਦੀ ਗੱਲ ਕਰਦੇ ਹਾਂ, ਦੇਖੋ, ਸਵੇਰੇ ਜਿਹੜਾ ਅਸੀਂ ਸਭ ਤੋਂ ਪਹਿਲਾਂ ਮੀਲ ਲੈਂਦੇ ਆ ਨਾ, ਉਹ ਸਾਡੀ ਬਾਡੀ ਦੇ ਉੱਪਰ ਕਈ ਤਰ੍ਹਾਂ ਦੇ ਪੋਜ਼ਿਟਿਵ ਇੰਪੈਕਟਸ ਪਾਉਂਦਾ ਹੈ, ਅਗਰ ਤੁਸੀਂ ਅੱਛੀ ਡਾਈਟ ਲੈ ਰਹੇ ਹੋ। ਤੇ ਉਹੀ ਜੇ ਤੁਸੀਂ ਸਵੇਰੇ ਕੁਝ ਅਨਹੈਲਦੀ ਖਾਂਦੇ ਹੋ ਤਾਂ ਸਰੀਰ ਜੋ ਹੈ ਤੁਹਾਨੂੰ ਕਦੇ ਵੀ ਅੱਛਾ ਫੀਲ ਅੰਦਰੋਂ ਨਹੀਂ ਹੋ ਪਾਉਂਦਾ। ਲੇਕਿਨ ਅੱਜ ਮੈਂ ਸਪੈਸ਼ਲੀ ਜਦੋਂ ਗੱਲ ਕਰਾਂ ਨਾ ਕਿ ਰਾਤ ਭਰ ਦੇ ਭਿੱਜੇ ਹੋਏ ਕਾਲੇ ਛੋਲੇ ਔਰ ਰਾਤ ਨੂੰ ਹੀ ਤੁਸੀਂ ਭਿਉਂ ਦੇਣੀ ਹੈ ਜਦੋਂ ਸੋਗੀ, ਤਾਂ ਸਵੇਰੇ ਤੁਸੀਂ ਖਾਓਗੇ ਤਾਂ ਤੁਹਾਨੂੰ ਕਿਸ ਤਰ੍ਹਾਂ ਦੇ ਫਾਇਦੇ ਮਿਲਣਗੇ। ਸ਼ੁਰੂ ਵਿੱਚ ਤੁਹਾਨੂੰ ਦੱਸਦਾਂ, ਮੋਟਾਪਾ ਘਟਾਉਣ ਦੇ ਲਈ ਵੀ ਜਿਹੜੇ ਲੱਭਦੇ ਰਹਿੰਦੇ ਨੇ ਨਾ ਕਿ ਜਿਸ ਦੇ ਨਾਲ ਸਾਨੂੰ Protein ਵੀ ਅੱਛਾ ਮਿਲ ਜਾਏ, ਜਿਸ ਦੇ ਨਾਲ ਸਾਡਾ ਮੋਟਾਪਾ ਵੀ ਘਟੇ, ਸਾਡੇ ਵਿੱਚ ਐਨਰਜੀ ਵੀ ਬਣੀ ਰਹੇ, ਪੋਸ਼ਕ ਤੱਤ ਵੀ ਪੂਰੇ ਹੁੰਦੇ ਰਹਿਣ, ਤੇ ਉਹਨਾਂ ਦੇ ਲਈ ਵੀ ਇਹ ਬਹੁਤ ਵਧੀਆ ਹੈਲਦੀ ਡਾਈਟ ਆਪਸ਼ਨ ਅਸੀਂ ਮੰਨ ਸਕਦੇ ਹਾਂ ਸਵੇਰ ਦੇ ਲਈ। ਤਾਂ ਸਭ ਤੋਂ ਪਹਿਲਾਂ ਆਪਾਂ ਇਹ ਜਾਣ ਲਈਏ ਕਿ ਸਾਨੂੰ ਇਸ ਤੋਂ ਕੀ ਕੀ ਫਾਇਦੇ ਮਿਲ ਰਹੇ ਹੁੰਦੇ ਨੇ। ਜਦੋਂ ਅਸੀਂ ਦੇਖੋ ਛੋਲਿਆਂ ਦੀ ਗੱਲ ਕਰਦੇ ਹਾਂ, ਇਹ ਤਾਂ ਮੈਂ ਸਟਾਰਟਿੰਗ ਵਿੱਚ ਹੁਣ ਗੱਲ ਕੀਤੀ ਹੀ ਹੈ ਕਿ ਜਿਹੜੇ ਕਾਲੇ ਛੋਲੇ ਨੇ, ਕਿਉਂਕਿ ਨਾਨ ਵੈਜੀਟੇਰੀਅਨਸ ਦੇ ਲਈ Protein ਡਾਈਟ ਦੇ ਵਿੱਚ ਕਾਫੀ ਕੁਝ ਨਾਨ ਵੈਜ ਆ ਜਾਂਦਾ ਹੈ, ਜਿਵੇਂ ਕਿ ਅਸੀਂ ਚਿਕਨ ਦੀ ਗੱਲ ਕਰ ਲਈਏ, ਚਿਕਨ ਬ੍ਰੈਸਟ ਆ ਜਾਂਦਾ ਹੈ, ਜਿਸ ਦੇ ਵਿੱਚ ਫਿਸ਼ ਹੈ, ਐਗ ਹੈ, ਕਈ ਤਰ੍ਹਾਂ ਦੀ ਆਪਸ਼ਨਸ ਹੁੰਦੀਆਂ। ਲੇਕਿਨ ਵੈਜੀਟੇਰੀਅਨ ਸੋਰਸਸ ਪਤਾ ਹੋਣੇ ਸਭ ਨੂੰ ਜ਼ਰੂਰੀ ਚਾਹੀਦੇ ਨੇ, ਕਿਉਂਕਿ ਜਿਹੜੇ ਵੈਜੀਟੇਰੀਅਨ ਹੁੰਦੇ ਨੇ ਉਹਨਾਂ ਨੂੰ ਡੇਲੀ ਡਾਈਟ ਦੇ ਵਿੱਚ ਆਪਣੇ Protein ਦਾ ਰਿਚ ਸੋਰਸ ਜ਼ਰੂਰ ਰੱਖਣਾ ਚਾਹੀਦਾ ਹੈ। ਹਾਲਾਂਕਿ ਜਦੋਂ ਅਸੀਂ Protein ਰਿਚ ਡਾਈਟ ਦੀ ਗੱਲ ਕਰਦੇ ਹਾਂ ਵੈਜੀਟੇਰੀਅਨ ਦੇ ਵਿੱਚ, ਤਾਂ ਉਸ ਵਿੱਚ ਕਾਰਬਸ ਵੀ ਜ਼ਿਆਦਾ ਹੁੰਦੇ ਨੇ। ਲੇਕਿਨ ਅੱਜ ਜੋ ਮੈਂ ਤੁਹਾਨੂੰ ਦੱਸ ਰਹੀ ਹਾਂ ਨਾ, ਇਸ ਦੇ ਨਾਲ ਅਗਰ ਤੁਸੀਂ ਦਿਨ ਦੀ ਸ਼ੁਰੂਆਤ ਕਰਦੇ ਹੋ, ਤੁਹਾਨੂੰ ਕੀ ਕੀ ਫਾਇਦੇ ਮਿਲਣਗੇ। ਦੇਖੋ, ਕਾਲੇ ਛੋਲੇ Protein ਦੇ ਨਾਲ ਤਾਂ ਭਰੇ ਹੋਏ ਹੈ ਹੀ, ਨਾਲ ਦੀ ਨਾਲ ਤੁਹਾਨੂੰ ਇਸ ਵਿੱਚ ਮਿਲ ਜਾਂਦਾ ਹੈ Iron, ਫਾਸਫੋਰਸ ਮਿਲਦਾ ਤੁਹਾਨੂੰ, Calcium ਚੰਗੀ ਮਾਤਰਾ ਦੇ ਵਿੱਚ ਮਿਲ ਜਾਂਦਾ ਹੈ, ਵਿਟਾਮਿਨ ਸੀ ਮਿਲਦਾ ਹੈ, ਮੈਗਨੀਸ਼ੀਅਮ ਮਿਲਦਾ ਹੈ, ਪੋਟਾਸ਼ੀਅਮ ਮਿਲਦਾ ਹੈ, ਅਨੇਕਾਂ ਹੋਰ ਤੁਹਾਨੂੰ ਇਸ ਤੋਂ ਫਾਇਦੇ ਮਿਲਦੇ ਨੇ। ਔਰ ਸਪੈਸ਼ਲੀ ਡਾਈਟਰੀ ਫਾਈਬਰ ਤੁਹਾਨੂੰ ਇਸ ਤੋਂ ਮਿਲਦਾ ਹੈ, ਜਿਸ ਦੇ ਨਾਲ ਕੀ ਹੈ, ਤੁਹਾਡਾ ਪੇਟ ਕਾਫੀ ਲੰਮੇ ਸਮੇਂ ਤੱਕ ਭਰਿਆ ਰਹਿੰਦਾ, ਤੁਹਾਨੂੰ ਭੁੱਖ ਜਲਦੀ ਨਹੀਂ ਲੱਗਦੀ ਹੈ। ਔਰ ਜਿਹੜੇ ਆਪਣਾ ਵਜ਼ਨ ਘਟਾਉਣਾ ਚਾਹੁੰਦੇ ਨੇ, weight loss ਕਰਨ ਚਾਹੁੰਦੇ ਨੇ, ਉਹਨਾਂ ਦੀ ਇਸ ਜਰਨੀ ਦੇ ਵਿੱਚ ਜਦੋਂ ਬਾਰ-ਬਾਰ ਭੁੱਖ ਲੱਗਣ ਦੀ ਪ੍ਰੋਬਲਮ ਹੁੰਦੀ ਹੈ ਜਾਂ ਕ੍ਰੇਵਿੰਗਸ ਹੁੰਦੀ ਹੈ, ਸੋ ਉਹੀ ਅਗਰ ਤੁਸੀਂ ਇਹ ਦਿਨੇ ਸਭ ਤੋਂ ਪਹਿਲਾਂ ਡਾਈਟ ਵਿੱਚ ਲਏ ਹੋਣਗੇ ਤਾਂ ਤੁਹਾਨੂੰ ਭੁੱਖ ਵੀ ਜ਼ਿਆਦਾ ਨਹੀਂ ਲੱਗੇਗੀ, ਲੰਬੇ ਸਮੇਂ ਤੱਕ ਤੁਹਾਡਾ ਪੇਟ ਭਰਿਆ ਜ਼ਰੂਰ ਰਹਿਣ ਵਾਲਾ ਹੈ। ਪੋਟਾਸ਼ੀਅਮ ਵੀ ਇਸ ਵਿੱਚ ਤੁਹਾਨੂੰ ਅੱਛੀ ਮਾਤਰਾ ਵਿੱਚ ਮਿਲ ਜਾਣ ਵਾਲਾ ਹੈ। ਸੋ ਤੁਸੀਂ ਦੇਖੋ, ਕਾਲੇ ਛੋਲੇ ਆਪਣੇ ਆਪ ਦੇ ਵਿੱਚ ਮਲਟੀ ਵਿਟਾਮਿਨਸ ਦਾ ਕੰਮ ਕਰਦੇ ਨੇ। ਸੋ ਇਸ ਲਈ ਜਦੋਂ ਅਸੀਂ ਹੈਲਦੀ ਡਾਈਟ ਵੱਲ ਜਾਂਦੇ ਆ ਨਾ, ਤਾਂ ਸਾਡੀ ਬਾਡੀ ਵਿੱਚ ਸਾਰੇ ਮਿਨਰਲਸ, ਵਿਟਾਮਿਨਸ ਵੀ ਕੰਪਲੀਟ ਹੋਣੇ ਸ਼ੁਰੂ ਹੋ ਜਾਂਦੇ ਨੇ ਤੇ ਅਸੀਂ ਆਟੋਮੈਟਿਕਲੀ ਬਿਮਾਰੀਆਂ ਤੋਂ ਵੀ ਦੂਰ ਰਹਿਣੇ ਸ਼ੁਰੂ ਹੋ ਜਾਂਦੇ ਹਾਂ। ਤੇ ਉੱਥੇ ਹੀ ਅਗਰ ਆਪਾਂ ਸੋਗੀ ਦੀ ਗੱਲ ਕਰਦੇ ਹਾਂ, ਕਿਸ਼ਮਿਸ਼ ਦੀ ਗੱਲ ਕਰਦੇ ਹਾਂ, ਤਾਂ ਇਸ ਦੇ ਵਿੱਚ ਵੀ Iron ਅੱਛੀ ਮਾਤਰਾ ਵਿੱਚ ਮਿਲ ਜਾਂਦਾ ਹੈ, ਡਾਈਟਰੀ ਫਾਈਬਰ ਤੁਹਾਨੂੰ ਇਸ ਤੋਂ ਮਿਲ ਰਿਹਾ ਹੁੰਦਾ ਹੈ, ਵਿਟਾਮਿਨ ਸੀ ਇਸ ਤੋਂ ਤੁਹਾਨੂੰ ਅੱਛੀ ਮਾਤਰਾ ਦੇ ਵਿੱਚ ਮਿਲ ਜਾਂਦਾ ਹੈ ਔਰ ਅਨੇਕਾਂ ਹੋਰ ਫਾਇਦੇ ਵੀ ਤੁਹਾਨੂੰ ਇਸ ਦੇ ਨਾਲ ਮਿਲਣ ਵਾਲੇ ਨੇ। ਇਹਨਾਂ ਦੋਵਾਂ ਦੇ ਕੰਬੀਨੇਸ਼ਨ ਦੇ ਨਾਲ ਤੁਹਾਨੂੰ ਟੇਸਟ ਤਾਂ ਇੱਕ ਬਹੁਤ ਅੱਛਾ ਮਿਲਣ ਹੀ ਵਾਲਾ ਹੈ ਤੇ ਨਾਲ ਦੀ ਨਾਲ ਹੈਲਥ ਦੇ ਲਈ ਤੁਹਾਨੂੰ ਇਹ ਕਹਿ ਸਕਦੇ ਹਾਂ ਲੋਟਰੀ ਲੱਗਣ ਵਾਲੀ ਹੈ ਸਰੀਰ ਨੂੰ ਕਿ ਦਿਨ ਦੀ ਸ਼ੁਰੂਆਤ ਵਿੱਚ ਹੀ ਤੁਸੀਂ ਇੰਨੀ ਹੈਲਦੀ ਡਾਈਟ ਲੈ ਲੈਂਦੇ ਹੋ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਤੋਂ ਸਾਨੂੰ ਕੀ ਕੀ ਫਾਇਦੇ ਮਿਲਣਗੇ ਤੇ ਕਿਸ ਕਿਸ ਨੂੰ ਇਹ ਖਾ ਲੈਣੇ ਚਾਹੀਦੇ ਨੇ ਸਵੇਰੇ ਖਾਲੀ ਪੇਟ। ਤਾਂ ਸਭ ਤੋਂ ਪਹਿਲਾਂ ਗੱਲ ਕਰੂੰਗੀ ਜੀ ਜਿਨ੍ਹਾਂ ਨੂੰ ਖੂਨ ਦੀ ਕਮੀ ਹੈ। ਦੇਖੋ, ਕਾਲੇ ਛੋਲਿਆਂ ਵਿੱਚ ਵੀ Iron ਅੱਛੀ ਮਾਤਰਾ ਵਿੱਚ ਮਿਲ ਜਾਏਗਾ, ਜਿਹੜੀ ਸੌਗੀ ਹੈ, ਕਿਸ਼ਮਿਸ਼ ਜਿਸ ਨੂੰ ਬੋਲਦੇ ਆ, ਇਸ ਦੇ ਵਿੱਚ ਵੀ Iron ਅੱਛੀ ਮਾਤਰਾ ਵਿੱਚ ਮਿਲਦਾ। ਦੋਵੇਂ ਚੀਜ਼ਾਂ ਤੁਸੀਂ ਕਲੱਬ ਕਰਕੇ ਲੈਂਦੇ ਹੋ, ਇਹ ਡਾਈਟ ਡੇਲੀ ਤੁਸੀਂ ਅਗਰ ਆਪਣਾ ਕੰਟੀਨਿਊ ਕਰਦੇ ਹੋ ਤਾਂ ਜਿਨ੍ਹਾਂ ਨੂੰ ਅਨੀਮੀਆ ਦੀ ਪ੍ਰੋਬਲਮ ਚੱਲ ਰਹੀ ਹੈ ਨਾ, ਤਾਂ ਉਹਨਾਂ ਲਈ ਬਹੁਤ ਅੱਛਾ ਰਹਿਣ ਵਾਲਾ ਹੈ। ਬੱਚਿਆਂ ਨੂੰ ਵੀ ਇਹ ਜਿਹੇ ਸਨੈਕਸ ਦੇ ਤੌਰ ਤੇ ਸ਼ਾਮ ਨੂੰ ਵੀ ਤੁਸੀਂ ਖਿਲਾ ਸਕਦੇ ਹੋ, ਤਾਂ ਕਿ ਬੱਚੇ ਵੀ ਹੈਲਦੀ ਚੀਜ਼ਾਂ ਖਾਣ ਵੱਲ ਫੋਕਸ ਜ਼ਰੂਰ ਕਰਨ। ਹਾਂ, ਜਦੋਂ ਈਵਨਿੰਗ ਵਿੱਚ ਤੁਸੀਂ ਅਗਰ ਖਾ ਰਹੇ ਹੋ ਤਾਂ ਤੁਸੀਂ ਉਸ ਦੇ ਵਿੱਚ ਬੱਚਿਆਂ ਦੀ ਚੁਆਇਸ ਦੇ ਕੋਈ ਵੀ ਹਲਕਾ ਫੁਲਕਾ ਸੈਲਡ ਵੀ ਵਿੱਚ ਮਿਕਸ ਕਰ ਸਕਦੇ ਹੋ, ਜਿਵੇਂ ਕਿ ਟਮਾਟਰ ਕੱਟ ਸਕਦੇ ਹੋ, ਨਾਲ ਹਲਕਾ ਪਿਆਜ਼ ਤੁਸੀਂ ਇਸ ਦੇ ਵਿੱਚ ਕੱਟ ਸਕਦੇ ਹੋ, ਕੋਈ ਅੱਛੀ ਜੀ ਜਿਹੜੇ ਹਰਾ ਧਨੀਆ ਔਰ ਪੁਦੀਨਾ ਦੀ ਅਸੀਂ ਚਟਨੀ ਬਣਾਈ ਹੁੰਦੀ ਹੈ ਗਰਮੀਆਂ ਦੇ ਵਿੱਚ, ਉਹ ਵੀ ਇਸ ਦੇ ਵਿੱਚ ਐਡ ਕਰ ਸਕਦੇ ਹੋ। ਥੋੜਾ ਬਹੁਤਾ ਨਮਕ ਜਾਂ ਮਸਾਲਾ ਜੋ ਤੁਹਾਨੂੰ ਅੱਛਾ ਲੱਗੇ, ਉਹ ਤੁਸੀਂ ਇਸ ਦੇ ਵਿੱਚ ਐਡ ਕਰਕੇ ਇਸ ਨੂੰ ਖਾ ਸਕਦੇ ਹੋ। ਇਸੇ ਤਰ੍ਹਾਂ ਅਰਲੀ ਮਾਰਨਿੰਗ ਜਦੋਂ ਆਪਾਂ ਖਾਲੀ ਪੇਟ ਖਾਣ ਦੀ ਗੱਲ ਕਰਦੇ ਹਾਂ ਤਾਂ ਤੁਸੀਂ ਕਾਲੇ ਛੋਲੇ ਖਾਣੇ ਆ, ਤੁਸੀਂ ਸੋਗੀ ਪਾ ਲਓ ਜਾਂ ਤੁਸੀਂ ਥੋੜਾ ਬਹੁਤਾ ਨਮਕ ਜਾਂ ਜੋ ਵੀ ਤੁਹਾਨੂੰ ਅੱਛਾ ਲੱਗਦਾ ਫਲੇਵਰ ਥੋੜਾ ਜਿਹਾ, ਉਹ ਤੁਸੀਂ ਪਾ ਸਕਦੇ ਹੋ। ਕੋਈ ਬਹੁਤ ਜ਼ਿਆਦਾ ਸੌਸਿਸ ਦਾ ਇਸਤੇਮਾਲ ਨਾ ਕਰਨਾ, ਇਹ ਹੈਲਦੀ ਚੀਜ਼ ਨੂੰ ਹੈਲਦੀ ਹੀ ਰਹਿਣ ਦੇਣਾ। ਇਸ ਦੇ ਵਿੱਚ ਤੁਸੀਂ ਸੈਲਡ ਥੋੜਾ ਬਹੁਤਾ ਜੋ ਹੈ ਜ਼ਰੂਰ ਐਡ ਕਰ ਸਕਦੇ ਹੋ ਤਾਂ ਕਿ ਤੁਹਾਨੂੰ ਅੱਛੀ ਮਾਤਰਾ ਵਿੱਚ ਹੋਰ ਪੋਸ਼ਕ ਤੱਤ ਵੀ ਮਿਲ ਸਕਣ। ਲੇਕਿਨ ਜਿਹੜਾ ਕਾਲੇ ਛੋਲੇ ਨੇ, ਆਪਣੇ ਆਪ ਦੇ ਵਿੱਚ ਇਹਨਾਂ ਵਿੱਚ ਡਾਈਟਰੀ ਫਾਈਬਰ ਕਾਫੀ ਹੁੰਦਾ ਹੈ ਤੇ ਇਸ ਤਰ੍ਹਾਂ ਵੀ ਖਾਓਗੇ ਤਾਂ ਅੱਛਾ। ਹਾਂ, ਇੱਥੇ ਮੈਂ ਜ਼ਰੂਰ ਕਹਿਣਾ ਚਾਹੂੰਗੀ, ਜਿਨ੍ਹਾਂ ਨੂੰ ਕਈ ਵਾਰੀ ਕਾਲੇ ਛੋਲੇ, ਜਿਹੜੇ ਭਿੱਜੇ ਹੋਏ ਕਾਲੇ ਛੋਲੇ ਆ, ਖਾਣ ਦੇ ਨਾਲ ਪ੍ਰੋਬਲਮ ਹੁੰਦੀ ਹੈ ਡਾਈਜੈਸ਼ਨ ਦੇ ਵਿੱਚ ਜਾਂ ਬਲੋਟਿੰਗ ਵਗੈਰਾ ਹੁੰਦੀ ਹੈ, ਤਾਂ ਤੁਸੀਂ ਜਿਹੜੇ ਕਾਲੇ ਛੋਲੇ ਅਲੱਗ ਤੋਂ ਜੇ ਰਾਤ ਭਰ ਭਿਉਂ ਕੇ ਰੱਖੇ ਨੇ, ਇਹਨਾਂ ਨੂੰ ਤੁਸੀਂ ਪ੍ਰੈਸ਼ਰ ਕੁੱਕਰ ਦੇ ਵਿੱਚ ਜੋ ਹੈ ਵਿਸਲ ਕਰਾ ਸਕਦੇ ਹੋ। ਇਹ ਥੋੜੇ ਪੱਕ ਜਾਣਗੇ, ਥੋੜੇ ਸੌਫਟ ਹੋ ਜਾਂਦੇ ਨੇ, ਖਾਣੇ ਈਜ਼ੀ ਹੋ ਜਾਂਦੇ ਨੇ। ਜਾਂ ਅਸੀਂ ਜਿਨ੍ਹਾਂ ਨੂੰ ਕਹੀਏ ਕਿ ਵੱਡੀ ਉਮਰ ਦੇ ਵਿੱਚ ਕਈਆਂ ਦੇ ਮਸੂੜਿਆਂ ਦੀ ਪ੍ਰੋਬਲਮ ਹੋਣ ਲੱਗ ਜਾਂਦੀ ਹੈ, ਜ਼ਿਆਦਾ ਚੱਬ ਕੇ ਸਖਤ ਚੀਜ਼ ਨਹੀਂ ਖਾ ਪਾਉਂਦੇ ਹੈ, ਤਾਂ ਤੁਸੀਂ ਇਹਨਾਂ ਨੂੰ ਬੋਇਲ ਕਰ ਸਕਦੇ ਹੋ ਤਾਂ ਕਿ ਅੱਛੀ ਤਰ੍ਹਾਂ ਨਾਲ ਡਾਈਜੈਸਟ ਹੋ ਸਕਣ ਔਰ ਸਹੀ ਤਰ੍ਹਾਂ ਤੁਸੀਂ ਖਾ ਸਕੋ। ਜਿਨ੍ਹਾਂ ਨੂੰ ਵੀ ਭਿੱਜੇ ਹੋਏ ਕਾਲੇ ਛੋਲੇ ਖਾਣ ਤੋਂ ਡਾਈਜੈਸ਼ਨ ਦੀ ਪ੍ਰੋਬਲਮ ਹੋ ਜਾਂਦੀ ਹੈ ਨਾ, ਪਤਾ ਹੁੰਦਾ ਹਰੇਕ ਨੂੰ ਆਪਣੇ ਸਰੀਰ ਦਾ, ਜਾਂ ਫਿਰ ਤੁਸੀਂ ਇੱਕ ਦੋ ਦਿਨ ਖਾ ਕੇ ਦੇਖੋ, ਤੁਹਾਨੂੰ ਆਪਣੇ ਆਪ ਆਈਡੀਆ ਹੋ ਜਾਏਗਾ। ਸੋ ਉਹ ਜ਼ਰੂਰ ਇਸ ਨੂੰ ਬੋਇਲ ਕਰ ਲੈਣ। ਮੈਂ ਖੁਦ ਰਾਤ ਨੂੰ ਅਗਰ ਛੋਲੇ ਭਿਉਂ ਕੇ ਖਾਣੇ ਹੁੰਦੇ ਆ ਤਾਂ ਮੈਂ ਸਵੇਰੇ ਉਹਨਾਂ ਨੂੰ ਬੋਇਲ ਕਰਕੇ ਫਿਰ ਖਾਣੀ ਹੈ, ਤਾਂ ਕਿ ਈਜ਼ੀ ਡਾਈਜੈਸਟ ਵੀ ਹੋ ਪਾਉਂਦੇ ਨੇ ਔਰ ਨਾਲ ਦੀ ਨਾਲ ਹੈਵੀ ਹੈਵੀ ਬਹੁਤ ਜ਼ਿਆਦਾ ਨਹੀਂ ਲੱਗਦਾ ਔਰ ਡਾਈਜੈਸ਼ਨ ਦੀ ਪ੍ਰੋਬਲਮ ਨਹੀਂ ਹੋ ਪਾਉਂਦੀ ਹੈ। ਅੱਗੋਂ ਆਪਾਂ ਗੱਲ ਕਰ ਲਈਏ ਜਿਨ੍ਹਾਂ ਨੂੰ ਵੀ ਬਲੱਡ ਸ਼ੂਗਰ ਦੀ ਪ੍ਰੋਬਲਮ ਹੁੰਦੀ ਹੈ, ਬਲੱਡ ਸ਼ੂਗਰ ਲੈਵਲ ਵਧਿਆ ਰਹਿੰਦਾ ਹੈ, ਸੋ ਉਸ ਨੂੰ ਕੰਟਰੋਲ ਕਰਨ ਦੇ ਵਿੱਚ ਵੀ ਕਾਲੇ ਛੋਲੇ ਜੋ ਹੈ ਕਾਫੀ ਮਦਦ ਕਰਦੇ ਨੇ, ਬੈਡ ਕੋਲੇਸਟ੍ਰੋਲ ਘੱਟ ਕਰਨ ਦੇ ਵਿੱਚ ਮਦਦ ਕਰਦੇ ਨੇ, ਕਿਉਂਕਿ ਇਸ ਦੇ ਵਿੱਚ ਜੋ ਹੈ ਡਾਈਟਰੀ ਫਾਈਬਰ ਮਿਲ ਜਾਂਦਾ ਹੈ ਔਰ ਜਿੱਥੇ ਅੱਛੀ ਮਾਤਰਾ ਵਿੱਚ ਸਾਨੂੰ ਡਾਈਟਰੀ ਫਾਈਬਰ ਮਿਲਦਾ ਹੈ, ਉਹ ਸਾਡੇ ਬੈਡ ਕੋਲੇਸਟ੍ਰੋਲ ਨੂੰ ਘਟਾਉਣ ਦੇ ਵਿੱਚ ਬਹੁਤ ਸਾਡੀ ਹੈਲਪ ਕਰਦੇ ਹੈ। ਔਰ ਜ਼ਰੂਰ ਜਿਨ੍ਹਾਂ ਦਾ ਵੀ ਬੈਡ ਕੋਲੇਸਟ੍ਰੋਲ ਵਧਿਆ ਹੋਇਆ ਨਾ, ਉਹ ਜ਼ਰੂਰ ਆਪਣੀ ਡਾਈਟ ਵਿੱਚ ਜਾਂ ਸਵੇਰੇ ਤੁਸੀਂ ਇਹ ਕਾਲੇ ਛੋਲੇ, ਭਿੱਜੇ ਹੋਏ ਕਾਲੇ ਛੋਲੇ ਖਾ ਸਕਦੇ ਹੋ। ਨਾਲ ਕਿਸ਼ਮਿਸ਼ ਲਓ, ਸਿਰਫ ਕਿਸ਼ਮਿਸ਼ ਨਹੀਂ, ਅਗਰ ਤੁਸੀਂ ਨਾਲ ਆਪਣੇ ਹੋਰ ਵੀ ਕੋਈ ਡਰਾਈ ਫਰੂਟ ਭਿਉਂ ਕੇ ਰੱਖਦੇ ਹੋ, ਜਿਵੇਂ ਕਿ ਅਖਰੋਟ ਹੈ, ਬਦਾਮ ਹੈ, ਉਹਨਾਂ ਨੂੰ ਵੀ ਤੁਸੀਂ ਇਸ ਦੇ ਨਾਲ ਖਾ ਸਕਦੇ ਹੋ।
ਅੱਗੋਂ ਗੱਲ ਕਰ ਲਈਏ ਆਪਾਂ, ਹੱਡੀਆਂ ਤੇ ਮਾਸਪੇਸ਼ੀਆਂ ਨੂੰ ਮਜ਼ਬੂਤ ਕਰਨ ਦੇ ਵਿੱਚ ਜੋ ਹੈ ਕਾਲੇ ਛੋਲੇ ਔਰ ਜਿਹੜੀ ਸੌਗੀ ਆਪਾਂ ਰਾਤ ਨੂੰ ਭਿਉਂ ਕੇ ਰੱਖੀਏ, ਬਹੁਤ ਜ਼ਿਆਦਾ ਮਦਦ ਕਰਦੀ ਹੈ। ਦੇਖੋ, ਸੌਗੀ ਨਾਲ ਕੰਬੀਨੇਸ਼ਨ ਇਹ ਵੀ ਅੱਛਾ ਬਣ ਜਾਂਦਾ ਹੈ। ਉਹ ਸੌਗੀ ਜਿਹੜੀ ਹੁੰਦੀ ਹੈ ਥੋੜੀ ਮਿਠਾਸ ਦੇ ਵਿੱਚ ਹੁੰਦੀ ਹੈ ਔਰ ਕਾਲੇ ਛੋਲੇ ਜਦੋਂ ਅਸੀਂ ਭਿੱਜੇ ਹੋਏ ਖਾਵਾਂਗੇ, ਨਾਲ ਸੌਗੀ ਖਾਣੀ ਹੈ, ਉਹ ਟੇਸਟ ਵੀ ਬਹੁਤ ਅੱਛਾ ਹੋ ਜਾਂਦਾ ਹੈ। ਉਹ ਮਿਠਾਸ ਜਿਹੜੀ ਵਿੱਚ ਵਿੱਚ ਆਉਂਦੀ ਹੈ, ਉਹ ਬਹੁਤ ਅੱਛਾ ਲੱਗਦੀ ਹੈ ਔਰ ਸਾਨੂੰ ਉਸਦਾ ਟੇਸਟ ਜੋ ਹੈ ਪੱਕੇ ਤੌਰ ਤੇ ਬਣ ਜਾਂਦਾ ਹੈ, ਜਿਸ ਨਾਲ ਸਾਡਾ ਰੋਜ਼ ਜੀ ਕਰਦਾ ਕਿ ਯੈਸ, ਅਸੀਂ ਇਹ ਚੀਜ਼ ਜ਼ਰੂਰ ਖਾਈਏ। ਔਰ ਦੇਖੋ, ਜਦੋਂ ਮੈਂ ਹੱਡੀਆਂ ਤੇ ਮਾਸਪੇਸ਼ੀਆਂ ਮਜ਼ਬੂਤ ਕਰਨ ਦੀ ਗੱਲ ਕਰਦੀ ਹਾਂ ਤਾਂ ਦੇਖੋ, ਛੋਲਿਆਂ ਤੋਂ ਸਾਨੂੰ Protein ਤਾਂ ਮਿਲ ਹੀ ਰਿਹਾ, ਨਾਲ ਦੀ ਨਾਲ ਇਸ ਡਾਈਟ ਦੇ ਨਾਲ ਤੁਹਾਨੂੰ ਪੂਰੇ ਦਿਨ ਐਨਰਜੀ ਵੀ ਮਿਲਣ ਵਾਲੀ ਹੈ, ਮਾਸਪੇਸ਼ੀਆਂ ਮਜ਼ਬੂਤ ਰਹਿਣੀਆਂ, ਮਤਲਬ ਅੰਦਰੋਂ ਤੁਹਾਡੀ ਬਾਡੀ ਜਿਹੜੀ ਹੈ ਸਟਰੋਂਗ ਹੋਣ ਵਾਲੀ ਹੈ। ਸੋ ਹਮੇਸ਼ਾ ਹੀ ਆਪਣੀ ਡਾਈਟ ਵਿੱਚ ਇਸ ਤਰ੍ਹਾਂ ਨਾਲ ਫੋਕਸ ਕਰਨਾ ਚਾਹੀਦਾ। ਦੇਖੋ, ਮੈਂ ਵੈਸੇ ਗੱਲ ਕਰਨਾ ਚਾਹੂੰਗੀ, ਅੱਜ ਕੱਲ੍ਹ ਲੋਕ ਅਵੇਅਰ ਬਿਲਕੁਲ ਨਹੀਂ ਹੈ ਆਪਣੀ ਡਾਈਟ ਵਿੱਚ। ਜੋ ਜ਼ੁਬਾਨ ਨੂੰ ਅੱਛਾ ਲੱਗ ਰਿਹਾ, ਜੀਭ ਨੂੰ ਅੱਛਾ ਲੱਗ ਰਿਹਾ ਨਾ, ਅਸੀਂ ਬਸ ਉਸਦੇ ਉੱਪਰ ਫੋਕਸ ਕਰਦੇ ਹਾਂ ਔਰ ਖਿੱਚੇ ਚਲੇ ਜਾਂਦੇ ਹਾਂ। ਉਸ ਵਿੱਚ ਕਸੂਰ ਤੁਹਾਡਾ ਨਹੀਂ ਹੈ ਜਾਂ ਕਿਸੇ ਦਾ ਨਹੀਂ ਹੈ, ਕਿਉਂਕਿ ਉਹਨਾਂ ਬਾਹਰਲੀ ਚੀਜ਼ਾਂ ਦੇ ਵਿੱਚ ਜੋ ਹੈ ਮਸਾਲੇ ਇਸ ਤਰ੍ਹਾਂ ਦੇ ਪਾਏ ਗਏ ਹੁੰਦੇ ਆ ਕਿ ਸਾਨੂੰ ਐਡਿਕਸ਼ਨ ਹੋ ਜਾਂਦੀ ਹੈ। ਸਾਨੂੰ ਪਤਾ ਵੀ ਨਹੀਂ ਚੱਲਦਾ ਕਿ ਕਿਵੇਂ ਅਸੀਂ ਜੋ ਹੈ ਸਿਰਫ ਕੀ ਕਹਿੰਦੇ ਆ ਨਾ, ਜੋ ਕਈ ਤਰ੍ਹਾਂ ਦੇ ਨਸ਼ੇ ਹੁੰਦੇ ਨੇ, ਸਿਰਫ ਉਹ ਨਸ਼ੇ ਹੀ ਨਹੀਂ, ਜਿਹੜੇ ਖਾਣ ਪੀਣ ਦੀ ਚੀਜ਼ਾਂ ਦੇ ਉੱਪਰ ਵੀ ਅਸੀਂ ਇੰਨੇ ਜ਼ਿਆਦਾ ਐਡਿਕਸ਼ਨ ਸਾਡੀ ਹੋ ਜਾਂਦੀ ਹੈ ਕਿ ਮੱਲੋ ਮੱਲੀ ਜੀ ਕਰਦਾ ਕਿ ਬਸ ਆਹ ਚੀਜ਼ਾਂ ਹੁਣ ਖਾ ਹੀ ਲਈਏ। ਪਰ ਜਦੋਂ ਤੁਸੀਂ ਹੌਲੀ ਹੌਲੀ ਖੁਦ ਤੇ ਥੋੜਾ ਕੰਟਰੋਲ ਫੋਕਸ ਕਰਕੇ ਹੈਲਦੀ ਡਾਈਟ ਤੇ ਫੋਕਸ ਕਰੋਗੇ ਨਾ, ਤਾਂ ਤੁਸੀਂ ਦੇਖੋਗੇ ਤੁਸੀਂ ਅੰਦਰੋਂ ਹੀ ਤੁਹਾਡਾ ਮਨ ਆਪਣੇ ਆਪ ਬਾਹਰਲੀਆਂ ਚੀਜ਼ਾਂ ਜੋ ਕਿ ਅਨਹੈਲਦੀ ਚੀਜ਼ਾਂ ਨੇ, ਉਹਨਾਂ ਤੋਂ ਹਟਣਾ ਸ਼ੁਰੂ ਹੋ ਜਾਏਗਾ। ਤੁਹਾਡਾ ਮਨ ਆਪਣੇ ਆਪ ਕਰੇਗਾ ਕਿ ਮੈਂ ਕੋਈ ਹੋਰ ਹੈਲਦੀ ਆਪਸ਼ਨ ਆਪਣੇ ਲਈ ਹੋਰ ਲੱਭਾਂ ਤਾਂ ਕਿ ਮੈਂ ਆਪਣੇ ਆਪ ਨੂੰ ਹੈਲਦੀ ਰੱਖ ਸਕਾਂ। ਸਾਰੇ ਪੋਸ਼ਕ ਤੱਤ, ਸਪੈਸ਼ਲੀ Protein, ਡੇਲੀ ਦੀ ਰਿਕੁਆਇਰਮੈਂਟ Protein ਦੀ ਪੂਰੀ ਹੋਣੀ ਬਹੁਤ ਜ਼ਰੂਰੀ ਹੈ। ਜਦੋਂ ਅਸੀਂ ਡੇਲੀ ਆਪਣੀ ਡਾਈਟ ਵਿੱਚ Protein ਪੂਰੀ ਤਰ੍ਹਾਂ ਨਹੀਂ ਰੱਖਦੇ ਹਾਂ, ਤਾਂ ਹੌਲੀ-ਹੌਲੀ ਅਨੇਕਾਂ ਹੀ ਬਿਮਾਰੀਆਂ ਸਾਨੂੰ ਲੱਗਣੀਆਂ ਸ਼ੁਰੂ ਹੋ ਜਾਂਦੀਆਂ, ਸਰੀਰ ਦੇ ਵਿੱਚ ਦਰਦਾਂ ਰਹਿਣ ਲੱਗ ਜਾਂਦੀ ਹੈ। ਮੈਂ ਅਕਸਰ ਇਹ ਗੱਲ ਕਰਦੀ ਹਾਂ ਕਿ ਜਿਹੜੇ ਸਾਡੇ ਅਸੀਂ ਆਪਣੇ ਇੰਡੀਅਨ ਵੂਮਨ ਦੀ ਗੱਲ ਕਰੀਏ ਤਾਂ ਜੋ ਘਰ ਦੀਆਂ ਹਾਊਸਵਾਈਫਸ ਹੁੰਦੀਆਂ ਨੇ ਉਹ, ਜਾਂ ਆਪਾਂ ਆਫਿਸ ਜਾਣ ਵਾਲੀ ਵੀ ਲੇਡੀਜ਼ ਦੀ ਗੱਲ ਕਰੀਏ, ਉਹ ਆਪਣੀ ਡਾਈਟ ਤੇ ਫੋਕਸ ਨਹੀਂ ਇੰਨਾ ਜ਼ਿਆਦਾ ਕਰਦੀਆਂ, ਜ਼ਿਆਦਾਤਰ ਲੇਡੀਜ਼ ਦੀ ਮੈਂ ਗੱਲ ਕਰ ਰਹੀ ਹਾਂ। ਤੇ ਉਹ ਜੋ ਹੈ ਆਪਣੀ ਕਮੀ ਕਰਕੇ ਕਿ ਅਨਹੈਲਦੀ ਡਾਈਟ ਕਰਕੇ ਜਾਂ ਆਪਾਂ ਕਹੀਏ ਕਿ ਪੋਸ਼ਕ ਤੱਤ ਕੰਪਲੀਟ ਨਹੀਂ ਹੋ ਰਹੇ, ਬੈਲੈਂਸ ਡਾਈਟ ਨਹੀਂ ਹੈ, ਉਸੇ ਕਰਕੇ ਉਹਨਾਂ ਦੇ ਸਰੀਰ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗੀਆਂ ਹੋਈਆਂ। ਸੋ ਫੋਕਸ ਜ਼ਰੂਰ ਕਰੋ ਕਿ ਅਸੀਂ ਕਿਹੜੀਆਂ ਚੀਜ਼ਾਂ ਦੇ ਨਾਲ ਖੁਦ ਨੂੰ ਹੈਲਦੀ ਰੱਖ ਸਕਦੇ ਹਾਂ। ਸੋ ਫਿਟਨੈਸ ਅਤੇ ਹੈਲਥ ਦੇ ਲਈ ਇਸ ਡਾਈਟ ਨੂੰ ਇਸ ਲਈ ਵੀ ਅਸੀਂ ਅੱਛਾ ਮੰਨ ਸਕਦੇ ਹਾਂ, ਜਿਹੜੇ ਕਿ ਮੈਂ ਸ਼ੁਰੂਆਤ ਵਿੱਚ ਗੱਲ ਕੀਤੀ ਸੀ, ਜਿਨ੍ਹਾਂ ਨੇ ਵੀ ਆਪਣਾ ਵਜ਼ਨ ਘਟਾਉਣਾ ਹੈ, ਆਪਣੀ weight loss journey ਦੇ ਵਿੱਚ ਨੇ, ਉਹਨਾਂ ਦੇ ਲਈ ਵੀ ਇਹ ਬਹੁਤ ਹੀ ਵਧੀਆ ਰਹਿਣ ਵਾਲੀ ਹੈ, ਕਿਉਂਕਿ ਜਿਵੇਂ ਮੈਂ ਗੱਲ ਕੀਤੀ, ਇਸ ਵਿੱਚ ਡਾਈਟਰੀ ਫਾਈਬਰ ਹੁੰਦਾ ਨਾ, ਤਾਂ ਉਸ ਦੇ ਨਾਲ ਪੇਟ ਕਾਫੀ ਲੰਮੇ ਸਮੇਂ ਤੱਕ ਤੁਹਾਡਾ ਭਰਿਆ ਰਹਿਣ ਵਾਲਾ ਹੈ, ਉਹ ਵੀ ਹੈਲਦੀ ਵੇ ਦੇ ਵਿੱਚ ਭਰਿਆ ਹੋਇਆ। ਦੇਖੋ, ਕੋਈ ਐਸਾ ਨਹੀਂ ਹੈ ਕਿ ਤੁਸੀਂ ਅਨਹੈਲਦੀ ਚੀਜ਼ਾਂ ਖਾਧੀਆਂ। ਜਦੋਂ ਤੁਹਾਡਾ ਪੇਟ ਲੰਮੇ ਸਮੇਂ ਤੱਕ ਭਰਿਆ ਰਹਿੰਦਾ ਤਾਂ ਤੁਹਾਡਾ ਆਪਣੇ ਆਪ ਮਿੱਠੀਆਂ ਚੀਜ਼ਾਂ ਖਾਣ ਦਾ ਜਾਂ ਕੋਈ ਉਹ ਜੰਕ ਫੂਡ ਜਾਂ ਬਾਹਰਲਾ ਪ੍ਰੋਸੈਸਡ ਫੂਡ ਜਾਂ ਪੈਕਿੰਗ ਵਾਲਾ ਫੂਡ ਖਾਣ ਦਾ ਮਨ ਨਹੀਂ ਕਰੇਗਾ। ਤੁਹਾਡੇ ਸਰੀਰ ਨੂੰ ਤਸੱਲੀ ਰਹਿੰਦੀ ਹੈ, ਤੁਹਾਨੂੰ ਜ਼ਿਆਦਾ ਭੁੱਖ ਨਹੀਂ ਲੱਗਦੀ ਹੈ। ਔਰ Protein ਸਪੈਸ਼ਲੀ ਜਦੋਂ ਅਸੀਂ weight loss journey ਦੀ ਵੀ ਗੱਲ ਕਰਦੇ ਹਾਂ, ਮੋਟਾਪਾ ਘਟਾਉਣ ਦੀ ਵੀ ਗੱਲ ਕਰੀਏ, ਤਾਂ ਉਸ ਦੇ ਵਿੱਚ ਵੀ ਤੁਹਾਡਾ ਪ੍ਰੋਪਰ ਮਾਤਰਾ ਵਿੱਚ Protein ਬਾਡੀ ਵਿੱਚ ਜਾਣਾ ਬਹੁਤ ਜ਼ਰੂਰੀ ਹੁੰਦਾ ਹੈ, ਜਿਸ ਨਾਲ ਤੁਹਾਡਾ ਮਸਲ ਜੋ ਹੈ ਵਧੀਆ ਹੁੰਦਾ ਹੈ, ਤੁਹਾਡੀ ਹੱਡੀਆਂ ਮਜ਼ਬੂਤ ਹੁੰਦੀ ਹੈ ਤੇ ਜਦੋਂ ਸਾਡਾ ਮਸਲ ਵਧੀਆ ਬਣਨਾ ਸ਼ੁਰੂ ਹੋ ਜਾਂਦਾ ਨਾ, ਤਾਂ ਫੈਟ ਜੋ ਹੈ ਹੌਲੀ ਹੌਲੀ ਪਿਘਲਣਾ ਸ਼ੁਰੂ ਹੋ ਜਾਂਦਾ ਹੈ। ਬਾਡੀ ਤੋਂ ਫੈਟ ਜੋ ਹੈ ਐਨਰਜੀ ਦੇ ਰੂਪ ਵਿੱਚ ਬਾਡੀ ਜੋ ਹੈ ਉਸ ਨੂੰ ਬਰਨ ਕਰਨਾ ਸ਼ੁਰੂ ਕਰ ਦਿੰਦੀ ਹੈ। ਸੋ ਇਸ ਦੇ ਨਾਲ ਹੀ ਅਗਲੀ ਗੱਲ ਕਰੀਏ, ਜਦੋਂ ਤੁਸੀਂ ਸਵੇਰੇ ਖਾਲੀ ਪੇਟ ਭਿੱਜੇ ਹੋਏ ਕਾਲੇ ਛੋਲੇ ਜਾਂ ਸੌਗੀ, ਕਿਸ਼ਮਿਸ਼ ਜਿਸ ਨੂੰ ਅਸੀਂ ਕਹਿ ਲੈਂਦੇ ਆ ਨਾਲ, ਉਹ ਖਾਂਦੇ ਹੋ ਤਾਂ ਤੁਹਾਡੀ ਇਮਿਊਨਿਟੀ ਵੀ ਬਹੁਤ ਅੱਛੀ ਰਹਿਣ ਵਾਲੀ ਹੈ। ਕਾਲੇ ਛੋਲਿਆਂ ਵਿੱਚ ਆਪਣੇ ਢੇਰ ਸਾਰੇ ਮਿਨਰਲਸ ਔਰ ਵਿਟਾਮਿਨ ਭਰੇ ਹੋਏ ਨੇ। ਉੱਥੇ ਹੀ ਜੇ ਅਸੀਂ ਗੱਲ ਕਰਦੇ ਹਾਂ ਕਿਸ਼ਮਿਸ਼ ਦੀ, ਉਸ ਦੇ ਵਿੱਚ ਵੀ ਢੇਰੋਂ ਫਾਇਦੇ ਨੇ, ਵਿਟਾਮਿਨ ਸੀ ਹੈ। ਉੱਥੇ ਹੀ ਕਾਲੇ ਛੋਲਿਆਂ ਵਿੱਚ ਬੀ ਕੰਪਲੈਕਸ ਅੱਛੀ ਮਾਤਰਾ ਵਿੱਚ, ਹੋਰ ਢੇਰੋਂ ਜੋ ਮਿਨਰਲ ਵਿਟਾਮਿਨ ਮਿਲ ਰਹੇ ਨੇ, ਮੈਂ ਸ਼ੁਰੂਆਤ ਵਿੱਚ ਤੁਹਾਨੂੰ ਦੱਸੇ ਨੇ। ਸੋ ਇਮਿਊਨਿਟੀ ਸਟਰੋਂਗ ਰਹੇਗੀ ਜਦੋਂ ਸਾਡੇ ਸਰੀਰ ਵਿੱਚ ਸਾਰੇ ਪੋਸ਼ਕ ਤੱਤ ਕੰਪਲੀਟ ਹੁੰਦੇ ਨੇ ਔਰ ਸਾਨੂੰ ਫਿਰ ਕੋਈ ਵੀ ਹੋਰ ਹੈਲਥ ਸਪਲੀਮੈਂਟ ਖਾਣ ਦੀ ਜ਼ਰੂਰਤ ਨਹੀਂ ਪੈਂਦੀ ਹੈ ਆਪਣੀ ਇਮਿਊਨਿਟੀ ਨੂੰ ਸਟਰੋਂਗ ਬਣਾਉਣ ਦੇ ਲਈ। ਸੋ ਘਰ ਦੇ ਵਿੱਚ ਜਿਸ ਵੀ ਉਮਰ ਦਾ ਘਰ ਦੇ ਮੈਂਬਰ ਨੇ, ਉਹਨਾਂ ਨੂੰ ਸਾਰਿਆਂ ਨੂੰ ਹੀ ਇਹ ਜ਼ਰੂਰ ਖਾਣਾ ਚਾਹੀਦਾ ਹੈ। ਮੈਂ ਜ਼ਰੂਰ ਇਹ ਗੱਲ ਕਹੀ ਹੈ, ਜਿਹੜੇ ਕਿ ਓਲਡ ਏਜ ਵਿੱਚ ਨੇ ਉਹਨਾਂ ਨੂੰ ਬੋਇਲ ਕਰਕੇ ਦਿੱਤੇ ਜਾ ਸਕਦੇ ਨੇ, ਜਾਂ ਕਈਆਂ ਦੇ ਮਸੂੜਿਆਂ ਦੀ ਪ੍ਰੋਬਲਮ, ਦੰਦਾਂ ਦੀ ਪ੍ਰੋਬਲਮ ਹੈ, ਉਹਨਾਂ ਨੂੰ ਵੀ ਬੋਇਲ ਕਰਕੇ ਕਾਲੇ ਛੋਲੇ ਦਿੱਤੇ ਜਾ ਸਕਦੇ ਨੇ ਔਰ ਨਾਲ ਕਿਸ਼ਮਿਸ਼ ਖਾਓ, ਬਹੁਤ ਫਾਇਦਾ ਮਿਲੇਗਾ। ਜੋ ਯੰਗ ਨੇ, ਜਿਮ ਜਾਂਦੇ ਨੇ, ਕਿਸੇ ਵੀ ਤੁਹਾਡੀ ਫਿਜ਼ੀਕਲ ਐਕਟੀਵਿਟੀ ਬਹੁਤ ਜ਼ਿਆਦਾ ਹੁੰਦੀ ਹੈ, ਤਾਂ ਤੁਸੀਂ ਭਿੱਜੇ ਹੋਏ ਕਾਲੇ ਛੋਲੇ ਸਵੇਰੇ ਖਾਓ, ਤੁਹਾਨੂੰ ਅਨੇਕਾਂ ਹੀ ਫਾਇਦੇ ਦੇ ਮਿਲਣ ਹੀ ਵਾਲੇ ਨੇ। I hope ਤੁਹਾਨੂੰ ਅੱਜ ਦੀ ਵੀਡੀਓ ਅੱਛੀ ਲੱਗੀ ਹੈ, ਵਧੀਆ ਲੱਗੀ ਹੈ, ਚੰਗੀ ਲੱਗੀ ਹੈ, ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਜ਼ਰੂਰ ਦੱਸਣਾ। ਮੇਰਾ ਫੇਸਬੁੱਕ ਪੇਜ ਕੌਰ ਹਰਜੋਤ, ਇਸ ਨੂੰ ਲਾਈਕ ਐਂਡ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਕਰ ਲਓ। ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਸਕਦੇ ਹੋ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।